ਲੋਕ ਸਭਾ ਚੋਣਾਂ ਦੇ ਵਿੱਚ ਨਰੇਂਦਰ ਮੋਦੀ ਦੀ ਲਹਿਰ ਨੇ ਕਾਂਗਰਸ ਦਾ ਕਿਲ੍ਹਾ ਢਾਹ ਕੇ ਰੱਖ ਦਿੱਤਾ। ਹਾਰ ਦੇ ਨਾਲ ਹੀ ਕਾਂਗਰਸ ਦੇ ਵਿੱਚ ਬਿਆਨਬਾਜ਼ੀਆਂ ਅਤੇ ਵਿਰੋਧ ਦਾ ਦੌਰ ਵੀ ਲਗਾਤਾਰ ਜਾਰੀ ਹੋ ਗਿਆ। ਗੱਲ ਪੰਜਾਬ ਦੀ ਕਰੀਏ ਤਾਂ ਕਾਂਗਰਸੀ ਲੀਡਰ ਆਪਣੀ ਹੀ ਪਾਰਟੀ ਦੇ ਪ੍ਰਧਾਨ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ। ਬਰਨਾਲਾ ਤੋਂ ਐਮਐਲਏ ਕੇਵਲ ਢਿੱਲੋਂ ਅਤੇ ਗੁਰੂ ਹਰਸਹਾਇ ਤੋਂ ਐਮਐਲਏ ਰਾਣਾ ਗੁਰਮੀਤ ਸਿੰਘ ਸੋਢੀ ਨੇ ਪੰਜਾਬ ਕਾਂਗਰਸ ਮੁਖੀ ਪ੍ਰਤਾਪ ਸਿੰਘ ਬਾਜਵਾ ਦੇ ਅਸਤੀਫੇ ਦੀ ਮੰਗ ਚੁੱਕ ਦਿੱਤੀ ਹੈ। ਇਹ ਸਭ ਨਤੀਜਾ ਜੋ ਹੈ ਮੋਦੀ ਲਹਿਰ ਦਾ ਹੈ, ਜਿਸ ਨੂੰ ਕੁਝ ਸਮਾਂ ਪਹਿਲਾਂ ਸਾਰੇ ਹੀ ਕਾਂਗਰਸੀ ਲੀਡਰ ਸਿਰੇ ਤੋਂ ਖਾਰਜ ਕਰ ਰਹੇ ਸੀ। ਬੀਜੇਪੀ ਜਾਂ ਫਿਰ ਕਹੀਏ ਮੋਦੀ ਦੀ ਲਹਿਰ ਦਾ ਹੀ ਨਤੀਜਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਤੇ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਜੇਕਰ ਪ੍ਰਤਾਪ ਸਿੰਘ ਬਾਜਵਾ ਕੁਰਸੀ ਛੱਡਦੇ ਨੇ ਤਾਂ ਪ੍ਰਧਾਨਗੀ ਦੀ ਕੁਰਸੀ ਤੇ ਆਖਿਰਕਾਰ ਬੈਠੇਗਾ ਕੌਣ? ਤੇ ਸਵਾਲੀਆ ਨਿਸ਼ਾਨ ਕਿ ਆਖਿਰਕਾਰ ਜੇਕਰ ਪ੍ਰਧਾਨ ਦੀ ਕੁਰਸੀ ਖਾਲੀ ਹੁੰਦੀ ਹੈ ਤਾਂ ਉਸ ਕੁਰਸੀ ਨੂੰ ਭਰਨ ਦੇ ਲਈ ਕਿਸ ਨੂੰ ਇਸ ਕੁਰਸੀ ਤੇ ਲਿਆਂਦਾ ਜਾਏਗਾ? ਤੇ ਲੋਕ ਸਭਾ ਚੋਣਾਂ ਦੇ ਵਿੱਚ ਨਰੇਂਦਰ ਮੋਦੀ ਦੀ ਲਹਿਰ ਨੇ ਕਾਂਗਰਸ ਦਾ ਕਿਲ੍ਹਾ ਬਿਲਕੁਲ ਹੀ ਫਤਿਹ ਕਰ ਦਿੱਤਾ ਹੈ, ਢਾਹ ਕੇ ਰੱਖ ਦਿੱਤਾ ਹੈ। ਤੇ ਹਾਰ ਦੇ ਨਾਲ ਹੀ ਕਾਂਗਰਸ ਦੇ ਵਿੱਚ ਬਿਆਨਬਾਜ਼ੀ ਤੇ ਇੱਕ ਦੂਸਰੇ ਤੇ ਇਲਜ਼ਾਮ ਮੜਨ ਦਾ ਦੌਰ ਲਗਾਤਾਰ ਜਾਰੀ ਹੋ ਗਿਆ ਹੈ। ਪੰਜਾਬ ਦੀ ਗੱਲ ਕਰ ਰਹੇ ਹਾਂ, ਜਿੱਥੇ ਕਾਂਗਰਸੀ ਲੀਡਰ ਆਪਣੀ ਹੀ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਝੰਡਾ ਲੈ ਕੇ ਖੜੇ ਹੋ ਗਏ ਨੇ। ਆਪਣੇ ਹੀ ਪਾਰਟੀ ਦੇ ਪ੍ਰਧਾਨ ਦੇ ਅਸਤੀਫੇ ਦੀ ਮੰਗ ਉਹਨਾਂ ਵੱਲੋਂ ਚੁੱਕੀ ਗਈ ਹੈ। ਤੇ ਵੱਧ ਸਕਦੀਆਂ ਨੇ ਮੁਸ਼ਕਲਾਂ ਪ੍ਰਤਾਪ ਸਿੰਘ ਬਾਜਵਾ ਦੀਆਂ, ਕਿਉਂਕਿ ਅਸਤੀਫੇ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਤੇ ਕਾਂਗਰਸੀ ਵਿਧਾਇਕਾਂ ਨੇ ਹੁਣ ਬਾਜਵਾ ਦੇ ਵਿਰੁੱਧ ਚੁੱਕਿਆ ਹੈ ਬਗਾਵਤ ਦਾ ਝੰਡਾ।